ਮਾਨਸਾ ਜ਼ਿਲ੍ਹੇ ਦੇ ਪਿੰਡ ਭੂੰਦੜ ਵਿਖੇ ਇਸ ਅ, ਅਸੀਂ ਇਸ ਵਕਤ ਹੈ ਜਿਹੜਾ ਅ, ਮੌਜੂਦ ਹੈਗੇ ਆ। ਤਾਂ ਇੱਥੇ ਇੱਕ ਇਤਿਹਾਸਕ ਡੇਰਾ ਸੰਤ ਬਾਬਾ ਅਮਰਦਾਸ ਜੀ ਡੇਰਾ ਚਰਨਦਾਸ ਜੀ ਪਿੰਡ ਅ, Bhunder ਵਿਖੇ ਜਿਹੜਾ ਮੌਜੂਦ ਹੈਗਾ। ਤਾਂ ਇੱਥੇ ਜਿਹੜੀ ਧਾਰਨਾ ਹੈਗੀ ਹੈ ਕਿ ਕਾਫੀ ਸੁੱਖਣਾ ਜਿਹੜੀਆਂ ਪੂਰੀਆਂ ਹੁੰਦੀਆਂ ਤੇ ਹਫ਼ਤਾਵਾਰੀ ਦਿਨ ਵੀ ਇੱਥੇ ਹਰ ਮੰਗਲਵਾਰ ਨੂੰ ਜਿਹੜਾ ਮਨਾਇਆ ਜਾਂਦਾ ਤੇ ਲੋਕ ਵੱਡੀ ਗਿਣਤੀ ਵਿੱਚ ਆ ਕੇ ਇਸ ਡੇਰੇ ਦੇ ਵਿਖੇ ਨਮਸਤਕ ਹੁੰਦੇ ਆ। ਤੇ ਇਸ ਡੇਰੇ ਦੇ ਵਿੱਚ ਇੱਥੋਂ ਤੱਕ ਵੀ ਧਾਰਨਾ ਕਿ ਜਦੋਂ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਜਾਂ ਰੌਲਾ ਹੁੰਦਾ ਤਾਂ ਇਸ ਡੇਰੇ ਦੇ ਵਿੱਚ ਆ ਕੇ ਸਹੁੰ ਸਿਫਤ ਹੈ ਜਿਹੜੀ ਹੁੰਦੀ ਹੈ, ਤਾਂ ਜਿਸ ਨਾਲ ਹੈ ਜਿਹੜੇ ਵੱਡੇ ਵੱਡੇ ਝਗੜੇ ਆ ਜਿਹੜੇ ਉਹ ਵੀ ਨਿਬੜ ਜਾਂਦੇ ਆ, ਕਿਉਂਕਿ ਇਸ ਡੇਰੇ ਦੇ ਵਿੱਚ ਕੋਈ ਵੀ ਆ ਕੇ ਜਿਹੜਾ ਝੂਠ ਤੱਕ ਨਹੀਂ ਬੋਲਦਾ। ਪਿੰਡ ਦਾ ਵਾਸੀਆਂ ਦੇ ਦੱਸਣ ਮੁਤਾਬਕ ਇਸ ਡੇਰੇ ਦੇ ਜਿਹੜਾ ਸ਼ਰਾਬ ਪੀ ਕੇ ਬੰਦਾ ਨੇੜੇ ਤੇੜੇ ਤੱਕ ਵੀ ਨਹੀਂ ਆਉਂਦਾ, ਡੇਰੇ ਦੇ ਅੰਦਰ ਆਉਣਾ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਬਾਕੀ ਇਸ ਦੇ ਇਤਿਹਾਸ ਬਾਰੇ ਹੋਰ ਹੋਰ ਗੱਲਾਂ ਬਾਤਾਂ ਆਪਾਂ ਪਿੰਡ ਵਾਸੀ ਮੌਜੂਦ ਆ ਇੱਥੋਂ ਦੇ, ਉਹਨਾਂ ਨਾਲ ਆਪਾਂ ਕਰਦੇ ਹਾਂ ਕਿ ਕੀ ਇੱਥੋਂ ਦਾ ਇਤਿਹਾਸ ਹੈ, ਇਹ ਡੇਰਾ ਬਣਿਆ ਕਿਵੇਂ ਹੈ, ਕਿਵੇਂ ਹੋਂਦ ਦੇ ਵਿੱਚ ਹੈ ਜਿਹੜਾ ਆਇਆ। ਤਾਂ ਸਾਡੇ ਨਾਲ ਬਾਈ ਜੀ ਨੇ, ਕੀ ਨਾਮ ਹੈ ਬਾਈ ਜੀ?
ਹਾਂਜੀ ਬਾਈ, ਗੁਰਜੀਤ ਗੁਰਚੇਤ ਸਿੰਘ ਮੇਰਾ ਨਾਮ ਹੈ।
ਅ, ਬਾਈ ਜੀ, ਡੇਰੇ ਦਾ ਕੀ ਇਤਿਹਾਸ ਹੈਗਾ, ਇਸ ਬਾਰੇ ਮਾੜਾ ਚਾਨਣਾ ਪਾਓ ਦਰਸ਼ਕਾਂ ਨੂੰ।
ਅਸਲ ਬਾਈ ਤਾਂ ਪੁਰਾਣਾ ਇਤਿਹਾਸ ਹੈ ਜਿਹੜਾ ਬਹੁਤ ਪੁਰਾਣਾ ਹੈ, ਤਾਂ ਕੋਈ ਮੰਨ ਕੇ ਚੱਲੋ ਕਈ ਸੌ ਸਾਲ ਪਹਿਲਾਂ ਦਾ ਹੈ, ਡੇਰਾ।
ਪਿੰਡ ਦੇ ਵੱਜਣ ਤੋਂ ਵੀ ਸ਼ਾਇਦ ਪਹਿਲਾਂ ਦਾ ਹੋਊ।
ਹਾਂ ਹਾਂ, ਇਹਦੇ ਬਾਰੇ ਆਪਾਂ ਜੇ ਪੱਕਾ ਕੋਈ ਕਹੀਏ, ਪੱਕਾ ਤਾਂ ਨਹੀਂ, ਪਰ ਜਿਹੜਾ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਰਹੇ ਹਾਂ ਉਹਦੇ 'ਚ ਇਹ ਆ ਵੀ ਸਭ ਤੋਂ ਪਹਿਲਾਂ ਹੀ ਡੇਰਾ ਪਿੰਡ ਤੋਂ ਪਹਿਲਾਂ ਹੀ ਇੱਥੇ ਮੌਜੂਦ ਸੀ। ਮੰਨ ਕੇ ਚੱਲੋ ਵੀ ਡੇਰਾ ਮੋੜੀਗੜ੍ਹ ਮੰਨ ਕੇ ਚੱਲੋ ਵੀ ਬਾਬੇ ਬਾਬਾ ਅਮਰਦਾਸ ਜੀ।
ਹੂੰ
ਤੇ ਬਾਬਾ ਅਮਰਦਾਸ ਜੀ ਇੱਥੇ ਭਗਤੀ ਕਰਦੇ, ਇੱਥੇ ਕੀਤੀ ਹੈ ਭਗਤੀ ਉਹਨਾਂ ਨੇ। ਤੇ ਸਾਰਾ ਪਿੰਡ ਹੀ ਸਾਡਾ ਡੇਰੇ ਨੂੰ ਮੰਨਦਾ ਸੀ ਪਹਿਲਾਂ, ਕਿਉਂਕਿ ਗੁਰੂ ਘਰ ਉੱਨੀ ਸੌ ਸਤਾਸੀ ਦੇ ਵਿੱਚ ਜਾਣੀ ਕਿ ਹੋਂਦ ਦੇ ਵਿੱਚ ਆਇਆ, ਤੇ ਉਦੋਂ ਪਹਿਲਾਂ ਸਾਰਾ ਪਿੰਡ ਇੰਨਾ ਕੁ ਮੰਨ ਕੇ ਚੱਲ ਵੀ ਦਿਲੋਂ ਤੇ ਇਹਦਾ ਸਤਿਕਾਰ ਸੀ ਬਾਬੇ ਅਮਰਦਾਸ ਦੇ ਡੇਰੇ ਦਾ, ਵੀ ਹੁਣ ਵੀ ਹੈ। ਤੇ ਵੀ ਸਾਰਾ ਇੱਥੇ ਆ ਕੇ ਨਗਰ ਜਾਣੀ ਕਿ ਸੁੱਖਾਂ ਸੁੱਖ ਦੇ ਤੇ ਮੰਨ ਕੇ ਚੱਲ ਸੇਵਾ ਕਰਦੇ, ਹਾਂ ਹਾਂ ਹਾਂ।
ਸੇਵਾ ਕਰਦੇ। ਤੇ ਕਿ ਕਿਹੜੇ ਸੰਤ ਆਏ ਸੀਗੇ ਇੱਥੇ ਬਾਈ?
ਇੱਥੇ ਬਾਬਾ ਅਮਰਦਾਸ ਜੀ, ਉਦੋਂ ਬਾਅਦ ਤਾਂ ਫਿਰ ਹੋਰ ਕਈ ਸੰਤ ਹੋ ਗਏ ਸੀ, ਉਹਨਾਂ ਦੇ ਚੇਲੇ ਵੀ ਸੀ ਮੰਨ ਕੇ ਚੱਲੋ, ਤੇ ਅੱਗੇ ਦੀ ਅੱਗੇ ਜਿਵੇਂ ਉਹ
ਉਹਨਾਂ ਬਾਰੇ ਕੁਝ ਪਤਾ ਅਮਰਦਾਸ ਜੀ ਬਾਰੇ, ਕਿਵੇਂ ਉਹਨਾਂ ਨੇ ਭਗਤੀ ਕਰੀ, ਕਿਵੇਂ ਸਮਾਧੀ?
ਬਾਬਾ ਅਮਰ ਅਮਰਦਾਸ ਜੀ ਨੇ ਸਮਾਧੀ ਤਾਂ ਜਿਹੜੀ ਲਈ ਸੀ ਉਹ ਵਿਦੇਸ਼ਾਂ ਜਾ ਕੇ ਲਈ ਸੀ, ਆਪਣੇ ਮਰੇਲ ਮਲੇਰਕੋਟਲੇ ਦੇ ਵਿੱਚ ਪੈਂਦਾ ਵਿਦੇਸ਼ਾਂ ਪਿੰਡ। ਇੱਥੇ ਸੀ ਜਦੋਂ ਬਾਬਾ ਜੀ, ਉਦੋਂ ਇੱਥੇ ਇਹਨਾਂ ਨੂੰ ਜਾਣੀ ਕਿ ਮਨਜ਼ੂਰੀ ਨਹੀਂ ਮਿਲੀ ਸੀ ਸਮਾਧੀ ਲੈਣ ਦੀ, ਤੇ ਇੱਥੇ ਅੰਗਰੇਜ਼ ਰਾਜ ਸੀ।
ਹੂੰ
ਉਹ ਇੱਥੇ ਨਾ ਮਨਜ਼ੂਰੀ ਮਿਲਣ ਕਾਰਨ ਫਿਰ ਇੱਥੋਂ ਵਿਦੇਸ਼ੀ ਚਲੇ ਗਏ ਸੀ, ਤੇ ਉੱਥੇ ਜਾ ਕੇ ਇਹਨਾਂ ਨੇ ਉਹਨਾਂ ਨੇ ਮਿੱਟੀ ਤੇ ਲਈ ਜਾਣੀ ਕਿ ਸਮਾਧੀ ਲੈ ਲਈ, ਤੇ ਉੱਥੋਂ ਹਾਂ ਉੱਥੋਂ ਖੜਾਵਾਂ ਲਿਆ ਕੇ ਫਿਰ ਬਾਬਾ ਜੀ ਦੀ ਇੱਥੇ ਸਮਾਧ ਬਣਾਈ।
ਹੂੰ ਠੀਕ ਹੈ।
ਹਾਂ, ਤਾਂ ਕਰਕੇ ਡੇਰਾ ਮੰਨਤਾ ਹੋਈ।
ਤਾਂ ਕਰਕੇ ਇਹ ਡੇਰਾ ਉਸ ਤੋਂ ਬਾਅਦ ਆਇਆ, ਮੰਨਤਾ ਹੋਈ ਜਿਹੜੀ ਹੈ ਨਾ।
ਹਾਂ ਹਾਂ, ਡੇਰਾ ਡੇਰਾ ਤਾਂ ਜਾਣੀ ਕਿ ਬਾਬੇ ਤਾਂ ਪਹਿਲੇ ਸੀ, ਪਰ ਸਮਾਧ ਉਹਨਾਂ ਦੀ ਉਦੋਂ ਬਣੀ, ਉਦੋਂ ਸਮਾਧੀ ਤੋਂ ਬਾਅਦ ਹਾਂ, ਨਾਮ ਉਦੋਂ ਦਿੱਤਾ ਗਿਆ ਬਾਬਾ ਅਮਰਦਾਸ ਦਾ।
ਨਾਮ ਉਦੋਂ ਦਿੱਤਾ ਗਿਆ। ਤੇ ਹੁਣ ਬਾਈ ਜੀ ਕਿਹੜੀਆਂ ਕਿਹੜੀਆਂ ਸੁੱਖਣਾ ਇੱਥੇ ਪੂਰੀਆਂ ਹੁੰਦੀਆਂ, ਕਿਵੇਂ ਲੋਕਾਂ ਦੀ ਸ਼ਰਧਾ ਹੈਗੀ ਹੈ?
ਦੇਖੋ ਬਾਈ ਗੁਰਜੀਤ, ਜਿਹੜੀਆਂ ਸੁੱਖਾਂ ਸੁੱਖਾਂ ਤਾਂ ਕਿਸੇ ਵੀ ਪ੍ਰਕਾਰ ਦੀ ਹੋ ਸਕਦੀ ਹੈ, ਬੰਦੇ ਨੂੰ ਹਜ਼ਾਰਾਂ ਤਰ੍ਹਾਂ ਦੇ ਲੋੜਾਂ ਨੇ ਜੋ ਕਿਸੇ ਵੀ ਤਰ੍ਹਾਂ ਦੀ ਬੰਦਾ ਜਿਹੜਾ ਮਨ 'ਚ ਮਰਜ਼ਾਦਾ ਰੱਖਦਾ ਤੇ ਬਾਬੇ ਦਾ ਓਟ ਆਸਰਾ ਲੈਂਦਾ, ਉਹਨਾਂ ਦੀਆਂ ਪੂਰੀਆਂ ਹੁੰਦੀਆਂ, ਉਹ ਕਿਸੇ ਵੀ ਤਰ੍ਹਾਂ ਦੀ ਸੁੱਖ ਹੋਵੇ।
ਲੋੜਾਂ ਨੇ
ਤੇ ਸਾਡੇ ਪਿੰਡ ਦੇ ਵਿੱਚ ਮੰਨ ਕੇ ਚੱਲੋ ਬੰਦਾ ਕੋਈ ਸ਼ਰਾਬ ਪੀ ਕੇ ਡੇਰੇ ਨਹੀਂ ਆਉਂਦਾ, ਕੋਈ ਮੰਨ ਕੇ ਚੱਲੋ ਗਲਤ ਹਰਕਤ ਕਰ ਕਰਕੇ ਮੰਨ ਕੇ ਚੱਲੋ ਇੱਥੇ ਕੋਈ ਐ ਨਹੀਂ ਆਉਂਦਾ ਵੀ ਬੰਦਾ ਵੀ ਐਂ ਕਹਦੇ ਵੀ ਚਲੋ ਮੈਂ ਸਹੁੰ ਖਾਨਾ, ਸਹੁੰ ਖਾ ਕੇ ਸਾਡੇ ਪਿੰਡ ਕੋਈ ਯਾਨੀ ਕਿ ਰਾਜੀ ਨਹੀਂ ਵੀ ਅਸੀਂ ਝੂਠੀ ਸਹੁੰ ਖਾਈਏ ਇਸ ਧਾਰਮਿਕ ਸਥਾਨ ਦੀ। ਤੇ ਪਰ ਹੁਣ ਜਿਹੜਾ ਥੋੜ੍ਹਾ ਜਿਹਾ ਮੈਨੂੰ ਜਿਹੜਾ ਜਿੱਥੇ ਲੱਗ ਰਿਹਾ, ਦੇਖੋ ਇਹ ਲੋਕਾਂ ਨੂੰ ਗੱਲ ਚੰਗੀ ਲੱਗਦੀ ਹੈ ਨਹੀਂ ਲੱਗਦੀ ਉਹ ਤਾਂ ਮੈਨੂੰ ਪਤਾ ਨਹੀਂ, ਪਰ ਮੈਂ ਕਹਿਣਾ ਵੀ ਜਿਵੇਂ ਕਿ ਆਪਣੇ ਗੁਰੂ ਘਰਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵਿੱਚ ਸਿਆਸੀ ਦਬਾਅ ਪੈ ਗਿਆ ਤੇ ਉਹਦੀ ਮਰਿਆਦਾ ਉਹਨਾਂ ਨਾਲ ਘਟੀ ਆ ਉਹ ਗੱਲਾਂ ਨਾਲ। ਤੇ ਇਸੇ ਤਰ੍ਹਾਂ ਵੀ ਮੈਂ ਹਰੇਕ ਪਿੰਡ ਦੇ ਆਗੂਆਂ ਨੂੰ ਮੈਂ ਬੇਨਤੀ ਕਰਦਾ ਵੀ ਜਿਹੜਾ ਕੋਈ ਬੰਦਾ ਸਿਆਸੀ ਹੈ ਉਹ ਡੇਰੇ ਤੇ ਗੁਰੂ ਘਰ ਦੀ ਕਮੇਟੀ ਜਾ ਕੇ ਸਿਆਸਤ ਨਾ ਕਰੇ, ਉਹਨੂੰ ਇੱਕ ਧਾਰਮਿਕ ਸਥਾਨ ਦੇ ਤੌਰ ਤੇ ਲੋਕਾਂ ਦੇ ਵਿੱਚ ਵਿਚਰਨਾ ਚਾਹੀਦਾ, ਜਿਵੇਂ ਉੱਥੇ ਉਹਦੀ ਮਹਾਨਤਾ ਹੈ ਉਹ ਉਵੇਂ ਹੀ ਬਰਕਰਾਰ ਰਹੇ।
ਮਤਲਬ ਜਿਵੇਂ ਸਾਰੇ ਲੋਕ ਬੈਠੇ ਉਵੇਂ ਹੀ ਉਹਨਾਂ ਨੂੰ ਆਉਣਾ ਚਾਹੀਦਾ।
ਹਾਂ, ਉਵੇਂ ਆਉਣਾ ਚਾਹੀਦਾ, ਉੱਥੇ ਵਾਧਾ ਘਾਟਾ ਨਹੀਂ ਕਰਨਾ ਚਾਹੀਦਾ। ਫਿਲਹਾਲ ਕਰਦਾ ਤਾਂ ਨਹੀਂ ਹਜੇ ਤੱਕ ਕੋਈ, ਪਰ ਉਹ ਅੰਦਰ ਖਾਤੇ ਪਤਾ ਲੱਗਦਾ ਰਹਿੰਦਾ ਵੀ ਜਿਹੜੇ ਸਿਆਸੀ ਦਬਾਅ ਉਸ ਦਬਾਅ ਕਾਰਨ ਕੁਛ ਨਾ ਕੁਛ ਵੀ ਉਹ ਪਿੰਡ ਦੇ ਲੋਕਾਂ ਪ੍ਰਤੀ ਉਹ ਰੋਸ ਪੈਦਾ ਹੋ ਜਾਂਦਾ ਪਿੰਡ ਦਾ, ਜਾਣੀ ਕਿ ਇਹ ਕਿਉਂ ਐ ਕਰ ਰਹੇ ਆ। ਬਹੁਤ ਕੁਛ ਹੋ ਰਿਹਾ, ਹਰੇਕ ਪਿੰਡ 'ਚ ਹੋ ਰਿਹਾ, ਕੋਈ ਇਕੱਲੇ ਇੱਥੇ ਨਹੀਂ, ਹਰ ਪਿੰਡ 'ਚ ਇੱਕ ਸਿਆਸੀ ਜਾਣੀ ਕਿ ਤਾਣਾ ਬਾਣਾ ਬੁਣਿਆ ਜਾਂਦਾ। ਹੋਣੀ ਤਾਂ ਜਿਹੜੀ ਰਾਜਨੀਤੀ ਆ ਉਹ ਧਰਮ ਤੇ ਨਹੀਂ ਹੋਣੀ ਚਾਹੀਦੀ, ਧਰਮ ਦੀ ਹੋਣੀ ਚਾਹੀਦੀ ਹੈ। ਕਿੱਥੇ ਦਾ ਧਰਮ ਦੀ ਰਾਜਨੀਤੀ ਹੋਵੇ, ਕਿੱਥੇ ਧਰਮ ਤੇ ਕਰ ਰਹੇ ਆ, ਇਹ ਮੈਨੂੰ ਚੰਗਾ ਨਹੀਂ ਲੱਗਦਾ।
ਬਿਲਕੁਲ। ਤੇ ਇੱਕ ਬਾਈ ਜੀ ਇਹਦਾ ਕੋਈ ਸਾਲਾਨਾ ਦਿਨ ਵੀ ਮਨਾਇਆ ਜਾਂਦਾ ਡੇਰੇ ਦਾ?
ਹਾਂ, ਇਹ ਇਹਨੇ ਪਹਿਲਾਂ ਜਾਣੀ ਕਿ ਜਦੋਂ ਪਹਿਲਾਂ ਸੰਤ ਹੁੰਦੇ ਸੀ ਉਦੋਂ ਤਾਂ ਕੋਈ ਮੇਰਾ ਖਿਆਲ ਹੈ ਕੋਈ ਗਰਮੀ ਦੇ ਦਿਨ ਸੀ। ਜਿਹੜਾ ਹੁਣ ਇੱਥੇ ਟਰਸਟ ਬਣਿਆ ਡੇਰੇ ਦਾ, ਸੰਤਾਂ ਤੋਂ ਬਾਅਦ ਸੰਤ ਇੱਥੇ ਜਾਣੀ ਕਿ ਹੁਣ ਮੌਜੂਦਾ ਸੰਤ ਨਹੀਂ ਹੈਗੇ ਜਿਹੜੇ ਜਿਵੇਂ ਕਿ ਆਪਾਂ ਪੱਗ ਦੇ ਕੇ ਰੱਖਦੇ ਹੁੰਦੇ ਆ, ਹੁਣ ਸੇਵਾਦਾਰ ਰੱਖਦੇ ਆ ਇੱਥੇ ਪਿੰਡ ਦਾ, ਜਾਣੀ ਕਿ ਸਾਰੇ ਪਿੰਡ ਚੋਂ ਬੰਦਿਆਂ ਨੇ ਟਰਸਟ ਬਣਾਤਾ, ਕਿਉਂਕਿ ਜ਼ਮੀਨ ਬਵੰਜਾ ਤਰਵੰਜਾ ਕਿੱਲੇ ਬਵੰਜਾ ਕਿੱਲੇ ਜ਼ਮੀਨ ਇਹਦੀ ਡੇਰੇ ਦੀ ਬਾਬਿਆਂ ਦੀ ਹੈਗੀ ਹੈ। ਹੁਣ ਇਹਦਾ ਜਿਹੜਾ ਟਾਈਮ ਹੈ ਉਹ ਧਰਮ ਜਿਹੜਾ ਆਪਾਂ ਮਨਾਉਂਦੇ ਦਿਨ ਉਹ ਜਿਵੇਂ ਕਿ ਟੇਲਾਂ ਦਾ ਮੇਲਾ ਹੁੰਦਾ ਹੈਗਾ ਚਾਰ ਪੰਜ ਛੇ ਦਾ, ਉਦੋਂ ਛੇ ਸੱਤ ਅੱਠ ਦਾ ਇੱਥੇ ਆਪਣੇ ਹੁੰਦਾ ਹੈਗਾ। ਉਹ ਦਿਨ ਹੁਣ ਇੱਥੇ ਪੱਕੇ ਮਨਾਉਂਦੇ ਹਾਂ ਮਾਰਚ ਮਹੀਨੇ 'ਚ। ਹਾਂ,
ਠੀਕ ਹੈ, ਠੀਕ ਹੈ। ਤੇ ਇਸ ਤੋਂ ਬਾਅਦ ਬਈ ਜੀ ਹੋਰ ਇਸ ਡੇਰੇ ਦੀ ਕੋਈ ਵਿਲੱਖਣ ਗੱਲ ਜਿਹੜੀ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ ਕੋਈ ਇਦਾਂ ਦੀ?
ਤੇ ਪੁਰਾਣੀਆਂ ਦੱਸਦੇ ਆ, ਦੇਖੋ ਮੈਥੋਂ ਵੱਡੇ ਵੀ ਮੈਥੋਂ ਉਮਰ 'ਚ ਖੜੇ ਨੇ, ਜਿਹੜੀਆਂ ਸੁਣਨ ਦੀਆਂ ਆਈਆਂ ਵੀ ਜੇ ਕੋਈ ਬੰਦਾ ਇੱਥੇ ਕੋਈ ਚੋਰੀ ਕਰਦਾ ਜਾਂ ਮੰਨ ਕੇ ਚੱਲੋ ਡੇਰੇ ਦਾ ਖਾਂਦਾ ਹੈਗਾ ਵੀ ਉਹ ਕਦੇ ਸੌਖਾ ਨਹੀਂ ਵਸਿਆ, ਵੀ ਉਹ ਉੱਜੜੀ ਉੱਜੜਦਾ, ਹਾਂ ਫਲਦਾ ਨਹੀਂ ਉਹ। ਤਕਰੀਬਨ ਮੰਨ ਕੇ ਚੱਲੋ ਪੁਰਾਣੀਆਂ ਗੱਲਾਂ ਇਹ, ਕੋਈ ਆਪਾਂ ਅੱਜ ਕਹਿ ਦਈਏ ਕਿਸੇ ਨੂੰ ਵੀ ਉਹ ਕੋਈ ਖਾਂਦਾ ਖਾਂਦਾ ਹੁਣ ਤਾਂ ਕੋਈ ਖਾਂਦਾ ਨਹੀਂ, ਵੀ ਜਿਹੜਾ ਪੁਰਾਣਾ ਕਿਤੇ ਜਦੋਂ ਲੋੜ ਸੀ ਲੋਕਾਂ ਨੂੰ ਭੁੱਖ ਸੀ ਉਦੋਂ ਜਿਹੜੇ ਬੰਦੇ ਨੇ ਖਾਧੇ ਸੀ ਉਹ ਜਾਣੀ ਕਿ ਉਹ ਉਹਨਾਂ ਦਾ ਨਿਕਲਿਆ ਉਹ।
ਜਿਵੇਂ ਬਾਬਾ ਬਾਲ ਦਾਸ ਸਰਦੂਲਗੜ੍ਹ ਵਿਖੇ ਪੁੱਲ ਦਾ ਕਹਿੰਦੇ ਆ।
ਬਿਲਕੁਲ ਬਿਲਕੁਲ, ਹਾਂ, ਜਿਵੇਂ ਉਹ ਕਹਿੰਦੇ ਆ ਵੀ ਉੱਥੇ ਕੋਈ ਫਲਾਨਾ ਫਲਾਨੀ ਚੀਜ਼ ਲੈ ਗਿਆ, ਫਲਾਨਾ ਫਲਾਨੀ ਲੈ ਗਿਆ, ਵੀ ਉਸ ਕਰਕੇ ਉਹ ਉਹ ਘਰ ਪਿੱਛੇ ਗਏ ਆ। ਉਸੇ ਤਰ੍ਹਾਂ ਇਸ ਧਾਰਮਿਕ ਸਥਾਨ ਦਾ ਕੋਈ ਵੀ ਹੈ, ਲੋਕਾਂ ਦਾ ਇਹ ਧਾਰਮਿਕ ਸਥਾਨ ਕਿਹਦਾ? ਇਹ ਲੋਕਾਂ ਦਾ, ਲੋਕਾਂ ਵਾਸਤੇ ਹੈ, ਲੋਕਾਂ ਦੇ ਭਲੇ ਵਾਸਤੇ ਹੈ, ਹਾਂ, ਧਰਮ ਦਾ ਸਥਾਨ ਹੈ।
ਧਰਮ ਦਾ ਸਥਾਨ।
ਤੇ ਉੱਥੇ ਜੇ ਕੋਈ ਬੰਦਾ ਉਹਨੂੰ ਢਾਹ ਲਾਉਂਦਾ ਜਾਂ ਕੋਈ ਚੀਜ਼ ਲਿਆਂਦਾ ਫਿਰ ਉਹਦੇ ਪਚੂ ਕਿਵੇਂ, ਹਜਮ ਨਹੀਂ ਆਉਂਦੀ ਉਹ ਚੀਜ਼। ਕੋਈ ਵੀ ਧਾਰਮਿਕ ਸਥਾਨ ਹੈ।
ਬਿਲਕੁਲ, ਹਾਂ, ਬਹੁਤ ਵਧੀਆ ਗੱਲ ਹੈ ਜਿਹੜਾ ਪਿੰਡ ਵਾਸੀ ਨੇ ਬਹੁਤ ਵਧੀਆ ਆਪਣੀਆਂ ਗੱਲਾਂ ਜਿਹੜੀਆਂ ਸ਼ੇਅਰ ਕਰੀਆਂ। ਤਾਂ ਇਸ ਡੇਰੇ ਦੇ ਵਿੱਚ ਤੁਸੀਂ ਵੀ ਵੱਧ ਤੋਂ ਵੱਧ ਪਹੁੰਚੋ, ਇੱਥੇ ਆ ਕੇ ਜਿਹੜਾ ਕੋਈ ਵੀ ਸੁੱਖ ਆਪਦੀ ਸੁੱਖ ਸਕਦੇ ਹੋ, ਤਾਂ ਉਹ ਸੁੱਖ ਹੈ ਜਿਹੜੀ ਇੱਥੇ ਪਿੰਡ ਵਾਸੀਆਂ ਦੀ ਧਾਰਨਾ ਤੇ ਹਰ ਇੱਕ ਸੁੱਖ ਹੈ ਜਿਹੜੀ ਪੂਰੀ ਹੁੰਦੀ ਹੈ। ਤਾਂ ਇਸ ਡੇਰੇ ਦੇ ਵਿੱਚੋਂ, ਇਸ ਸਥਾਨ ਦੇ ਉੱਪਰੋਂ ਕੋਈ ਵੀ ਖਾਲੀ ਹੱਥ ਹੈ ਜਿਹੜਾ ਨਹੀਂ ਮੁੜਦਾ। ਤਾਂ ਜਿੰਨੇ ਵੀ ਇਸ ਡੇਰੇ ਨੂੰ ਜਾਂ ਪ੍ਰਮਾਤਮਾ ਨੂੰ, ਵਾਹਿਗੁਰੂ ਨੂੰ ਪਿਆਰ ਕਰਦੇ ਆ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਾਂ ਨਾਲ ਹੀ ਕਿਸੇ ਮਿਲਦੇ ਆ ਅਗਲੀ ਅਪਡੇਟ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।